ਇਸ ਵੇਲੇ ਦੀ ਵੱਡੀ ਖਬਰ ਤਿੰਨ ਕੁੜੀਆਂ ਦੇ ਲਾਪਤਾ ਹੋਣ ਨਾਲ ਜੁੜੀ ਹੋਈ ਹੈ। ਜੀ ਹਾਂ, ਦਰਅਸਲ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੇ ਗੋਲਬਾਗ ਬਸਤੀ ਤੋਂ, ਜਿੱਥੇ ਤਿੰਨ ਕੁੜੀਆਂ ਅਚਾਨਕ ਲਾਪਤਾ ਹੋ ਗਈਆਂ ਨੇ। ਲੜਕੀਆਂ ਪ੍ਰਵਾਸੀ ਪਰਿਵਾਰ ਨਾਲ ਸੰਬੰਧਿਤ ਦੱਸੀਆਂ ਜਾ ਰਹੀਆਂ ਨੇ, ਜੋ ਰੋਜ਼ਾਨਾ ਕਬਾੜ ਚੁਗਣ ਲਈ ਜਾਂਦੀਆਂ ਸਨ ਅਤੇ ਤਿੰਨ ਦਿਨ ਪਹਿਲਾਂ ਉਹ ਅਚਾਨਕ ਲਾਪਤਾ ਹੋ ਗਈਆਂ।
ਆ ਸਾਡੇ ਇੱਥੇ ਤਿੰਨ ਕੁੜੀਆਂ ਰਹਿੰਦੀਆਂ, ਆਪਣੀ ਹੈਗੀਆਂ ਸਾਰੀਆਂ, ਸਾਰੀਆਂ ਗੁਆਚ ਗਈਆਂ।
ਹੂੰ ਹੂੰ
ਕੰਮ ਤੇ ਆਈਆਂ ਸੀ ਬਾਹਰ, ਕੀ ਹੋਇਆ ਨਹੀਂ ਹੋਇਆ ਪਤਾ ਹੀ ਨਹੀਂ ਚੱਲਿਆ।
ਕਿੱਥੇ ਗਈਆਂ?
ਤਾਂ
ਗਈਆਂ ਕਿੱਥੇ? ਭੇਜਦੇ ਕਿੱਥੇ?
ਪਤਾ ਹੁੰਦਾ ਤਾਂ ਅਸੀਂ ਕਿਉਂ ਲੱਭਦੇ?
ਛੋਟੀਆਂ ਲੜਕੀਆਂ ਸੀ?
ਪਤਾ ਨਹੀਂ ਹੈਗਾ, ਗੁੰਮਸ਼ੁਦਾ ਹੋ ਗਈ ਹੈਗੀ।
ਛੋਟੀਆਂ ਲੜਕੀਆਂ ਕਿਤਨੀ ਉਮਰ ਸੀ?
ਹਾਂਜੀ ਹਾਂਜੀ। ਇੱਕ ਹੈਗੀ ਪੰਦਰਾਂ ਸਾਲ ਦੀ, ਇੱਕ ਹੈਗੀ ਬਾਰਾਂ ਸਾਲ ਦੀ, ਇੱਕ ਹੈਗੀ ਚੌਦਾਂ ਸਾਲ ਦੀ।
तीनों काम पे जाती थी?
ਹਾਂਜੀ, ਤਿੰਨੋਂ ਕੰਮ ਕਰ, ਸਾਰੇ ਗਰੀਬਾਂ ਦੀ ਹੈਗੀਆਂ, ਝੁੱਗੀਆਂ ਤੇ ਰਹਿੰਦੀਆਂ ਹੈਗੀਆਂ ਸਾਰੇ ਬੱਚੇ।
हम्म हम्म
ਤਾਂ ਗਰੀਬੀ ਹੈਗੀ ਤਾਂ ਕੰਮ ਤਾਂ ਕਰਨਾ ਪਏਗਾ। ਹੁਣ ਗੁੰਮਸ਼ੁਦਾ ਹੋ ਗਈ ਹੈ, ਮਿਲਦਾ ਹੀ ਨਹੀਂ ਪਿਆ ਕਿੱਥੇ ਵੀ, ਅਸੀਂ ਲੱਭ ਲੱਭ ਕੇ ਥੱਕ ਗਏ ਹਾਂ।
हम्म हम्म
ਬੱਚਿਆਂ ਦੇ ਮਾਪਿਆਂ ਮੁਤਾਬਕ ਉਹ ਕਬਾੜ ਦਾ ਕੰਮ ਕਰਦੇ ਨੇ ਅਤੇ ਉਹਨਾਂ ਦੀਆਂ ਲੜਕੀਆਂ ਰੋਜ਼ਾਨਾ ਕਬਾੜ ਚੁਗਣ ਜਾਂਦੀਆਂ ਨੇ ਅਤੇ ਜਦੋਂ ਉਹ ਘਰ ਵਾਪਸ ਨਾ ਆਈਆਂ ਤਾਂ ਉਹਨਾਂ ਵੱਲੋਂ ਤਿੰਨਾਂ ਕੁੜੀਆਂ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਗਈ, ਪਰ ਲੜਕੀਆਂ ਕਿਤੇ ਨਾ ਮਿਲੀਆਂ ਅਤੇ ਅੱਜ ਤਿੰਨ ਦਿਨ ਬੀਤ ਚੁੱਕੇ ਨੇ, ਪਰ ਹਾਲੇ ਤੱਕ ਵੀ ਕੁੜੀਆਂ ਦਾ ਕੋਈ ਥਹੁ ਪਤਾ ਨਹੀਂ ਲੱਗਿਆ।
लड़की नौ बजे साढ़े नौ बजे का बीच में लड़की गया काम पर, तो काम से हम लोग आता था वो छः, कभी आता पाँच बजे, कभी छः बजे।
हम्म
इतना टाइम हम लोग देख करके फिर त- लड़की को तलाश करने निकल गया शनिवार का रात को, शनिवार बीस तारीख था उस दिन।
हम्म हम्म
तो फिर तलाश करते करते आज चार रोज हो गया, लड़की को ना कोई आता पता मिलता है, ना कोई सुलांग मिलता है, ना किसी पर हम लोग शक करता हूँ, कुछ नहीं करता हूँ। फिर भी हम लोग को लड़की चाहिए सीधा।
लड़
हम लोग कोई पकड़ कर भी रखा है तो हम लोग उसको कुछ नहीं करेंगे, हमको सिर्फ अपना बच्चा बच्चा चाहिए तीनों को।
हम्म हम्म आप तलाश कर रहे हो?
आप हम लोग तलाश में लगा हूँ चार दिन।
ਦੂਜੇ ਪਾਸੇ ਜਦੋਂ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਗੋਲਬਾਗ ਦੇ ਰਹਿਣ ਵਾਲੇ ਕੁਝ ਪ੍ਰਵਾਸੀ ਪਰਿਵਾਰਾਂ ਦੀਆਂ ਤਿੰਨ ਕੁੜੀਆਂ ਲਾਪਤਾ ਹੋਈਆਂ ਨੇ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ, ਜਦਕਿ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਆਦਿ ਵੀ ਖੰਗਾਲੇ ਜਾ ਰਹੇ ਨੇ।
ਇਹ ਸੋਕਰਦਾਇਰ ਫਿਰੋਜ਼ਪੁਰ ਸ਼ਹਿਰ ਦੀਆਂ ਬੱਚੀਆਂ ਰਹਿਣ ਵਾਲੀਆਂ ਤਿੰਨ, ਜਿਨ੍ਹਾਂ ਚੋਂ ਇੱਕ ਦੀ ਉਮਰ ਪੰਦਰਾਂ ਸਾਲ, ਇੱਕ ਦੀ ਚੌਦਾਂ ਸਾਲ, ਇੱਕ ਦੀ ਬਾਰਾਂ ਸਾਲ ਹੈ। ਉਹਨਾਂ ਦੇ ਪੇਰੈਂਟਸ ਨੇ ਦੱਸਿਆ ਵੀ ਹਰ ਰੋਜ਼ ਦੀ ਤਰ੍ਹਾਂ ਇਹ ਲਿਫਾਫੇ, ਕਾਗਜ਼, ਅ, ਲੋਹੇ ਦਾ ਕੱਟਿਆ ਵੱਢਿਆ ਸਮਾਨ ਚੁਗਣ ਜਾਂਦੀਆਂ ਸੀ ਤੇ ਸ਼ਾਮ ਨੂੰ ਆ ਜਾਂਦੀਆਂ ਸੀ।
ਹੂੰ
ਪਰ ਲੇਕਿਨ ਇਹ ਨੌਂ ਤਰੀਕ ਨੂੰ ਗਈਆਂ, ਮਿਤੀ ਵੀਹ ਨੂੰ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਦੀਆਂ ਮੰਮੀਆਂ ਨੇ ਤੇ ਪੇਰੈਂਟਸ ਨੇ ਕਿਹਾ ਵੀ ਘਰ ਨਹੀਂ ਆਈਆਂ।
ਭਾਲ ਕੀਤੀ?
ਭਾਲ ਕੀਤੀ ਹੈ ਜੀ, ਸੀ ਸੀ ਟੀ ਐਨ ਸੀ ਵੇਖਿਆ, ਰੇਲਵੇ ਸਟੇਸ਼ਨ ਵੇਖਿਆ, ਬੱਸ ਅੱਡਿਆਂ ਵਾਲੇ ਵੇ- ਅ, ਜਗ੍ਹਾ ਤੇ ਸੀ ਸੀ ਟੀ ਵੀ ਫੁਟੇਜ ਵੇਖੀ ਆ, ਲੇਕਿਨ ਇਹਨਾਂ ਕਿਤੇ ਨਹੀਂ ਸਾਹਮਣੇ ਆਈਆਂ।
ਹੂੰ ਹੂੰ ਹਾਂ।
ਅਸੀਂ ਉਹਨਾਂ ਨੇ ਉਹਨਾਂ ਨੇ ਬਿਆਨ ਲਿਖਾਇਆ, ਪਰਚਾ ਦਰਜ ਕਰਤਾ ਜੀ।
ਤਫਤੀਸ਼ ਜਾਰੀ ਆ, ਜਿਵੇਂ ਵੀ ਸਾਨੂੰ ਪਤਾ ਲੱਗੂਗਾ ਕਿਸੇ ਵੀ ਗੱਲ ਦਾ ਤੇ ਅਸੀਂ ਤੁਹਾਨੂੰ ਇਨਫੋਰਮ ਕਰ ਦਿਆਂਗੇ।
ਅਗਲੀ ਨੈਕਸਟ ਕਾਰਵਾਈ
ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਤੇ ਲਾਪਤਾ ਹੋਈਆਂ ਕੁੜੀਆਂ ਦੀ ਉਮਰ ਬਾਰਾਂ ਸਾਲ, ਚੌਦਾਂ ਸਾਲ ਅਤੇ ਪੰਦਰਾਂ ਸਾਲ ਦੱਸੀ ਜਾ ਰਹੀ ਹੈ, ਜਦਕਿ ਪਰਿਵਾਰ ਨੂੰ ਤਿੰਨਾਂ ਬਾਰੇ ਕੋਈ ਵੀ ਸੁਰਾਗ ਨਹੀਂ ਮਿਲ ਰਿਹਾ। ਉਧਰ ਹੁਣ ਪੁਲਿਸ ਨੇ ਤਿੰਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ, ਪਰ ਇਸ ਘਟਨਾ ਨੇ ਇਲਾਕੇ ਅਤੇ ਪਰਿਵਾਰਾਂ ਨੂੰ ਡਰ ਨਾਲ ਭਰ ਦਿੱਤਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.